ਇਕ ਓਅੰਕਾਰ ਸਤਿਗੁਰ ਪ੍ਰਸਾਦਿ ਰਾਗ ਸੂਹੀ ਮਹੱਲਾ 3 ਕਰ ਤੀਜਾ ਭਗਤ ਜਨਾ ਕੀ ਹਰ ਜੀਉ ਰਾਖੈ। ਵਾਹਿਗੁਰੂ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ। ਸਤਿਗੁਰੂ ਮਾਰੂਏ ਪਾਸ ਸਿੱਖਣ ਪੁੱਛਿਆ ਮਹਾਰਾਜ ਭਗਤਾਂ ਦੀ ਕੌਣ ਰੱਖਿਆ ਕਰਦਾ ਸੰਸਾਰ ਵਿੱਚ? ਜੇ ਕਿਸੇ ਰਾਜੇ ਦੇ ਕੋਈ ਲੋੜ ਪਵੇ ਕਿਸੇ ਕੰਮ ਦੀ ਪਿਓ ਆਪ ਉਹ ਨੌਕਰਾਂ ਨੂੰ ਭੇਜ ਦਿੰਦਾ ਹੈ ਵਜ਼ੀਰਾਂ ਨੂੰ ਭੇਜ ਸਕਦਾ ਹੈ ਅਹਿਲਕਾਰਾਂ ਨੂੰ ਭੇਜ ਸਕਦਾ ਹੈ ਤੇ ਮਹਾਰਾਜ ਪਰਮੇਸ਼ਰ ਆਪ ਹੀ ਰੱਖਿਆ ਕਰਦਾ ਭਗਤਾਂ ਦੀ ਇਹ ਦੱਸੋ ਕਿ ਉਹ ਆਪ ਦੇ ਸੇਵਕਾਂ ਨੂੰ ਭੇਜ ਕੇ ਕਰਦਾ ਹੈ ਤਾਂ ਸੁਣ ਕੇ ਸੰਤਾਂ ਨੇ ਕਿਹਾ ਭਾਈ ਤੈਨੂੰ ਉੱਤਰ ਦੇਵਾਂਗੇ ਰਾਜਾ ਆਪਣੀ ਸਵਾ ਤਿਆਰ ਕਰੋ ਤਲਾ ਦੇ ਤੇ ਫਲਾਣੇ ਤੇ ਚੱਲ ਕੇ ਸਵਾ ਲਾਹੀਂ ਤੇ ਫਿਰ ਉੱਥੇ ਚੱਲ ਕੇ ਤੈਨੂੰ ਉੱਤਰ ਦੇਵਾਂਗੇ ਪੇਰ ਆਏ ਨੂੰ ਬਚਨ ਮੰਨ ਕੇ 8ਵੇਂ ਦਿਨ ਨੂੰ ਸਵਾ ਦੀ ਤਿਆਰੀ ਕਰ ਲਈ ਸਵਾ ਉੱਥੇ ਜਾ ਕੇ ਲਾਤੀ ਸੰਤਾਂ ਨੇ ਕਿ ਰਵੜਦਾ ਬੱਚਾ ਜਿਵੇਂ ਅੱਜ ਕੱਲ ਦੇ ਨਿਆਣੇ ਜੇ ਬਣੇ ਹੁੰਦੇ ਐ ਇਹੋ ਜਿਹਾ ਪਾਦਸ਼ਾਹ ਦਾ ਇੱਕ ਨਿੱਕਾ ਜਿਹਾ ਟਿੱਕਾ ਸੀ ਗੋਦੀ ਦਾ ਉਹੋ ਜਿਹਾ ਰੂਪ ਰੰਗ ਵਾਲਾ ਬਣਾ ਲਿਆ ਕਿਸੇ ਕਾਰੀਗਰ ਤੋਂ ਤੇ ਜਿਹੜੀ ਗੋਲੀ ਉਹਦੀ ਖੜਾਵੀ ਸੀ ਬੱਚੇ ਦੀ ਉਹਨੂੰ ਸੰਤਾਂ ਨੇ ਕਿ ਬੀਬੀ ਐ ਸਾਡੀ ਮੂਰਤ ਲੈ ਕੇ ਕੈਂਟ ਮਿਲਾਰੇ ਕਨਾਰੇ ਤੇ ਜਾ ਰਹੀ ਸੀ ਸਵਾ ਲੱਗੀ ਉੱਥੇ ਲੱ chal ਇਹ ਗੋਲੀ ਨੇ ਪਕੜ ਲਈ ਮੂਰਤ ਜਦੋਂ ਗੋਲੀ ਸਵਾ ਦੇ ਨੇੜੇ ਆਈ ਸੰਤ ਮਹਾਪੁਰਖ ਪਹਿਲਾਂ ਹੀ ਜਾ ਰਹੀ ਸੀ ਸਵਾ ਦੇ ਵਿੱਚ ਇਹਨਾਂ ਨੇ ਰਾਜੇ ਨੂੰ ਪੁੱਤਰ ਦੇਣੋਂ ਆ ਕੇ ਉਹ ਬੱਚਾ ਆਪਣੀ ਗੋਦ 'ਚ ਲੈ ਲਿਆ ਰਾਜਾ ਬੜਾ ਖੁਸ਼ ਹੋਇਆ ਕਹਿੰਦੇ ਮੇਰੇ ਪੁੱਤਰ ਦੇ ਬੜੇ ਕੰਨੇ ਭਾਗ ਹੋਣਗੇ ਲੰਮੀ ਉਮਰ ਵਾਲਾ ਹੋਊ ਚੰਗਾ ਰਾਜ ਕਰੂ ਇਹ ਸੰਤਾਂ ਨੇ ਆਪ ਦੀ ਕੋਈ ਛੜਿ ਚ ਪਾ ਲਿਆ ਹੈ ਇੰਨਾ ਖੁਸ਼ ਹੋਇਆ ਜਿਦ ਦਿਲ ਉਹਦੇ ਚ ਲੱਗ ਗਿਆ ਸੰਤ ਮਹਾਤਮਾ ਸਵਾ ਦੇ ਰਾਜੇ ਦਾਰੇ ਫਿਰਦੇ ਐ ਰਾਜੇ ਦੀ ਨਿਗਾ ਉਹਦੇ ਪਾਸੇ ਲੱਗੀ ਹੋਈ ਹੈ ਗਰੀ ਪਹਾੜੀ ਅਮੀਰਾਂ ਦੀ ਫੌਜੀਆਂ ਦੀ ਅਤੇ ਅਹਲਕਾਰਾਂ ਦੀ ਵਜ਼ੀਰਾਂ ਦੀ ਸਵਾ ਲੱਗੀ ਹੋਈ ਭਰੀ ਹੋਈ ਸਵਾ ਹੈ ਸੰਤ ਇਸੇ ਪ੍ਰਕਾਰ ਰਾਜੇ ਦੀ ਉਹ ਨਿਗਾ ਟਿੱਕੀ ਹੋਈ ਸੀ ਆਉਂਦੇ-ਆਉਂਦੇ ਤਲਾਬ ਦੇ ਕਿਨਾਰੇ ਤੇ ਆ ਗਏ ਤਲਾਬ ਦੇ ਕਿਨਾਰੇ ਤੇ ਆ ਕੇ ਉਹ ਬੱਚੇ ਨੂੰ ਜਿਹੜੀ ਮੂਰਤੀ ਬਣਾਈ ਸੀ ਨਾ ਉਹਦੇ ਸ਼ਾਹ ਜਹਾਂਦੇ ਦੀ ਉਹ ਮੁਤਲਾਜ ਚਲਾ ਕੇ ਮਾਰਿਆ ਦੋ ਚਲਾ ਕੇ ਮਾਰਿਆ ਰਾਜੇ ਜੀ ਹੋਸ਼ ਗੁੰਮ ਹੋ ਗਈ ਚੇਤੇ ਹੀ ਨਾ ਰਿਹਾ ਕਿਸੇ ਨੂੰ ਕੁਝ ਕਹਿਣ ਦਾ ਇੱਕਦਮ ਸਨੇ ਕਪੜੀ ਵਿੱਚ ਛਾਲ ਜਾ ਮਾਰੀ ਤਲਾ ਦੇ ਜੋ ਛਾਲ ਜਾ ਮਾਰੀ ਤੇ ਜੋ ਮੂਰਤ ਵੇਖੀ ਉਹਦਾ ਸ਼ਾਹ ਜਾਨਾ ਨਹੀਂ ਇੱਕ ਮੂਰਤ ਬਣੀ ਹੋਈ ਹੈ ਬੜਾ ਸ਼ਰਮਿੰਦਾ ਹੋਇਆ ਸੰਤ ਕਹਿੰਦੇ ਕੀ ਗੱਲ ਰਾਜਾ ਅਕੇ ਮਹਾਰਾਏ ਤੁਸੀਂ ਕੀ ਕੀਤਾ ਕਹਿਣ ਲੱਗੇ ਕਿ ਉਹ ਉੱਤਰ ਦੁੱਤਾ ਹੈ ਉੱਤਰ ਕੀ ਜੀ ਕਿ ਤੂੰ ਕਹਿੰਦਾ ਸੀ ਨਹੀਂ ਮਹਾਰਾਜ ਸਾਹਿਬ ਆਪਦੇ ਭਗਤਾਂ ਨਹੀਂ ਰੱਖਿਆ ਜਦੋਂ ਕਰਦਾ ਓਦੋਂ ਆਪਦੇ ਨੌਕਰਾਂ ਨੂੰ ਚਾਕਰਾਂ ਨੂੰ ਸੇਵਕਾਂ ਨੂੰ ਨਹੀਂ ਭੇਜ ਸਕਦਾ ਤੇ ਤੂੰ ਵੀ ਅੱਜ ਤਸਵੀਰ ਪਿੱਛੇ ਆਪ ਛਾਲ ਮਾਰੀ ਹੈ ਕਹਿਣ ਲੱਗਾ ਜੀ ਮੈਂ ਤਾਂ ਚੇਤਾ ਹੀ ਨਹੀਂ ਰਿਹਾ ਕਹਿੰਦੇ ਮਹਾਰਾਜ ਨੂੰ ਵੀ ਚੇਤਾ ਨਹੀਂ ਦਿੰਦਾ ਭਾਈ ਆਗਿਆ ਦੇਣ ਦਾ ਕਿਸੇ ਨੂੰ ਆਪ ਹੀ ਪ੍ਰੇਮ ਵਿੱਚ ਲੀਨ ਹੋ ਕੇ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਤੁਰ ਪੈਂਦੇ ਐ ਸੋ ਗੁਰੂ ਅਮਰਦਾਸ ਸਾਹਿਬ ਉਹ ਵਚਨ ਕਹਿ ਰਹੇ ਹਨ ਭਲਤ ਜਨਾ ਕੀ ਹਰ ਜੀਉ ਰਾਖੈ ਇਹ ਭਾਈ ਆਪਦੇ ਭਗਤਾਂ ਜਨਾਂ ਦੀ ਪਿਆਰਿਆਂ ਦੀ ਹਰੀ ਆਪ ਹੀ ਪਰਮੇਸ਼ਰ ਰੱਖਿਆ ਕਰਦਾ ਹੈ ਜੁਗ ਜੁਗ ਰੱਖਦਾ ਆਇਆ ਇੱਕ ਜੁਗ ਜੁਗ ਕੀ ਜੁਗਾਂ ਜੁਗਾਂ ਤੋਂ ਰੱਖਦਾ ਆਇਆ ਹੈ ਪਰਮੇਸ਼ਰ ਰਾਮ ਏ ਭਾਈ ਸੋ ਭਗਤ ਜੋ ਸਰਜੂਗਤਿ ਤੇਤੀ ਤੇ ਦੁਪਰ ਤੇ ਕਲ ਜੀ ਵਿੱਚ ਸਾਂਝ ਵਿੱਚ ਰੂਪਰੇ ਲਾੜਕਾਂ ਦੀ ਰੱਖਿਆ ਕੀਤੀ ਇਸੇ ਪ੍ਰਕਾਰ ਤ੍ਰੇਤੇ ਦੇ ਅੰਦਰ ਭੀਖਣ ਆਦਕਾਂ ਦੀ ਰੱਖਿਆ ਕੀਤੀ ਸੁਗਰੀਵ ਆਦਕਾਂ ਦੀ ਰੱਖਿਆ ਕੀਤੀ ਹਨੂਮਾਨ ਨੂੰ ਆਪ ਦਾ ਸੇਵਕ ਬਣਾਇਆ ਦਵਾਪਰੇ ਵਿੱਚ ਬਿਜਰਾ ਆਦਕਾਂ ਦੀ ਰੱਖਿਆ ਕੀਤੀ ਕਾਲੀ ਵਿੱਚ ਪਾਈ ਲਾਲੋ ਆਦਕਾਂ ਦੇ ਕੋਦੇ ਦੇ ਪ੍ਰਸ਼ਾਦੇ ਸ਼ੱਕ ਦੇ ਦੁੱਧ ਕੱਢਿਆ ਇਹ ਮਲਕ ਭਾਗੋ ਦੇ ਪੂੜਿਆਂ ਵਿੱਚੋਂ ਲਹੂ ਕੱਢ ਕੇ ਵਿਖਾਇਆ ਇਸ ਪ੍ਰਕਾਰ ਯੁੱਗਾਂ-ਯੁੱਗਾਂ ਚ ਰਖਦਾ ਆਇਆ ਹੈ ਸੋ ਭਗਤ ਜੋ ਗੁਰਮੁਖ ਹੋਵੇ ਮਹਰੇ ਜੇ ਭਗਤ ਹੋ ਹੁੰਦਾ ਜਿਹੜਾ ਗੁਰਾਂ ਦਵਾਰਾ ਹੋਵੇ ਆਜ ਨਾ ਕੁਝ ਬਣ ਬੈਠੇ ਹੰਕਾਰ ਨਾਲ ਗੁਰਮੁਖ ਹੋਵੇ ਅਹਕਾਰੀ ਹੋਵੇ ਹਉਮੈ ਸ਼ਬਦ ਜਲਾਇਆ ਰਾਂ ਗੁਰਮੁਖ ਮਾਰਾ ਕੌਣ ਹੁੰਦਾ ਜਿਨ੍ਹਾਂ ਨੂੰ ਪਾਈ ਹਉਮੈ ਨੂੰ ਸ਼ਬਦ ਕਰਕੇ ਜਾਨ ਦੁੱਤਾ ਆਰਾਮ ਹੈ ਪਿਆਰੇ ਹਉਮੈ ਸ਼ਬਦ ਜਲਾਇਆ ਮੀਰੀ ਹਰ ਭਾਇਆ ਇਹਨਾਂ ਨੂੰ ਹਉਮੈ ਨੂੰ ਇੱਥੇ ਪਾਈ ਅਵਧਾਨ ਸਿੰਘ ਜੀ ਮੇਰੇ ਕੋਲੇ ਆਜੋ ਮਾਲਿਆ ਮੇਰੇ ਹਰ ਭਾਇਆ ਮੇਰੇ ਅਕਾਲ ਪੁਰਖ ਨੂੰ ਪਾ ਗਏ ਹਨ ਜਿਸ ਦੀ ਸਾਚੀ ਬਾਣੀ ਜਿਸ ਪਰਮੇਸ਼ਰ ਦੀ ਇਹ ਸਤਨਾਮ ਰੂਪੀ ਸੱਚੀ ਬਾਣੀ ਹੈ ਜਿਸ ਦੀ ਸੱਚੀ ਬਣਾਵਟ ਹੋ ਸਜੀ ਭਗਤ ਕਰੇ ਦਿਨ ਰਾਤੀ ਸੱਚੀ ਪਰਮੇਸ਼ਰ ਦੀ ਭਗਤੀ ਉਹ ਰਾਤ ਨੂੰ ਪ੍ਰੇਮ ਨਾਲ ਕਰਦੇ ਹਨ ਗੁਰਮੁਖ ਆਖ ਬਖਾਣੀ ਗੁਰਮੁਖ ਨੇ ਮੁਖੀ ਸਤਗੁਰਾਂ ਨੇ ਕਥਨ ਕੀਤੀ ਹੈ ਅਧਿਕਾਰੀਆਂ ਨੇ ਉਹਦਾ ਅਭਿਆਸ ਕੀਤਾ ਹੈ ਗੁਰਮੁਖ ਖਾਨੇ ਇਹ ਆਖ ਮੁਖ ਦਵਾਰਾ ਖਿਆਨਾਂ ਦਵਾਰਾ ਕਸਮ ਕੀਤੀ ਹੈ ਭਗਤਾਂ ਕੀ ਚਾਲ ਸੱਚੀ ਅਤ ਨਿਰਮਲ ਭਗਤਾਂ ਦੀ ਚਾਲ ਜਿਹੜੀ ਮਰਜ਼ਾਦਾ ਹੈ ਭਗਤੀ ਕਰਨ ਦੀ ਸਜਾਈ ਵਾਲੀ ਹੈ ਅਦੇ ਮਾਰੇ ਮੋਤੋਂ ਰਹਿਦਾ ਉਜਲ ਹੈ ਨਾਮ ਸੱਜਾ ਮਨ ਭਾਇਆ ਉਹਨਾਂ ਦੇ ਮਨ 'ਚ ਸੱਜਾ ਅਕਾਲ ਪੁਰਖ ਦਾ ਨਾਮ ਚੰਗਾ ਲੱਗਿਆ ਹੈ ਨਾਨਕ ਭਗਤ ਸੋਹ ਹੈ ਦਰ ਸਾਜੈ ਸਰਗੁਰੂ ਜੀ ਕਹਿੰਦੇ ਮਹਾਰਾ ਦੇ ਭਗਤ ਸੱਚੇ ਦਰਗਾਹ ਵਿੱਚ ਸਾਰੂ ਸੰਗ੍ਰੂਪੀਦਾਰ ਕੇ ਗਿਆਨ ਵਿੱਚ ਸੱਚੇ ਰੇਚੇ ਸੋਹnde ਹਨ ਜਿੰਨੀ ਸੱਚੂ ਸੱਚ ਕਮਾਇਆ ਜਿਹਨਾਂ ਨਿਸ਼ਚੇ ਕਰਕੇ ਸਾਚੀ ਸੱਚ ਦੀ ਕੁਮਾਰੀ ਨੂੰ ਕੀਤਾ ਹੈ ਹਰ ਭਗਤਾ ਕੀ ਜਾਤ ਪਤ ਹੈ ਹਰੀ ਅਕਾਲ ਪੁਰਖ ਆਪ ਦੇ ਭਗਾਂ ਦੀ ਜਾਤ ਉਤਮ ਜਿਹੜੀ ਹੈ ਕੋਲ ਵੀ ਚਤ ਕੋਲ ਤੇ ਪਤ ਜੇ ਤੋ ਰੋ ਵੀ ਨਿਰਮਕਾ ਰੱਖਣ ਦੀ ਆਪ ਹੀ ਹਰੀ ਜਾਤ ਬੁੱਧੀ ਦੇ ਪਤੀ ਦੀ ਪ੍ਰਾਪਤੀ ਵਾਲਾ ਜੋ ਆਤਮ ਵਿਚਾਰ ਹੈ ਇਹ ਵੀ ਭਗਤਾਂ ਜਾਂਦੀ ਆਪ ਹੀ ਹਰੀ ਹੈ ਘਟ ਭਗਤ ਹਰ ਕਹਿ ਨਾਮ ਸਮਾਣੇ ਰਾਂਤ ਜੀ ਅੰਤ ਹਰੀ ਦੇ ਨਾਮ ਵਿੱਚ ਹੀ ਹਰ ਵਕਤ ਸਮਾਏ ਰਹਿੰਦੇ ਹਨ ਮਿਲੇ ਰਹਿੰਦੇ ਹਨ ਇਹ ਭਾਈ ਹਰ ਭਗਤ ਕਰੇ ਵਿੱਚੋਂ ਆਪ ਗਵਾਵ ਹੈ ਰਮੇਸ਼ਰ ਦੀ ਭਗਤੀ ਗੁਰਮੋ ਕਰਦੇ ਹੈ ਭਗਤੀ ਕਰਕੇ ਹੰਕਾਰ ਨਹੀਂ ਕਰਦੇ ਵਿੱਚੋਂ ਆਪਾ ਭਾਵ ਗਵਾਉਂਦੇ ਹਨ ਜਿਨ ਗੁਣ ਆਵਗਣ ਪਛਾਣੇ ਰਾਮ ਜਿਨਾਂ ਨੂੰ ਜਾਣਿਆ ਕਿ ਔਗਣਾ ਕਰਕੇ ਸਦਾ ਘਟਾ ਹੀ ਹੈ ਅਤੇ ਗੁਣਾਂ ਧਾਰਨ ਕਰਕੇ ਸੋਖੀ ਸੁਖ ਹੈ ਜਿਨਾਂ ਨੇ ਗੁਣ ਸਦਸੰਤੋਖ ਆਦਿਕੋ ਪਛਾਣਨਾ ਕੀਤਾ ਹੈ ਕਾਮ ਕ੍ਰੋਧ ਆਦਿਕ ਔਗਣਾ ਤਿਆਗ ਪਛਾਣਨਾ ਕੀਤਾ ਚੰਗਾ ਗੁਣ ਔਗੁਣ ਪਛਾਣੇ ਹਰ ਨਾਮ ਬਖਾਨਾ ਉਹ ਜਾਣਦੇ ਆ ਗੁਣ ਸ ਕਾਮ ਕਰਮਾ ਕਰਕੇ ਸਵਰਗ ਆਦਿਕ ਦੀ ਪ੍ਰਾਪਤੀ ਹੈ ਨਾ ਔਗਣ ਕਾਮ ਆਦਿਕਾਂ ਕਰਕੇ ਨਰਕ ਦੀ ਪ੍ਰਾਪਤੀ ਹੈ ਇਹਨਾਂ ਨੂੰ ਪਛਾਨ ਕੇ ਦੋਹਾਂ ਨੂੰ ਵਿਦਨ ਖੇਦ ਨੂੰ ਤਿਆਗ ਦਿੰਦਾ ਹੈ ਹਰ ਨਾਮ ਬੁਖਾਣਾ ਹੈ ਪਰਮੇਸ਼ਰ ਦੇ ਨਾਮ ਦਾ ਹੀ ਕਸਮ ਕਰਦੇ ਰਹਿੰਦੇ ਹਨ ਮੈਂ ਭਗਤ ਮਿੱਠੀ ਲਾਗੀ ਉਹਨਾਂ ਦੇ ਅੰਦਰ ਪਰਮੇਸ਼ਰ ਦਾ ਭੈ ਹੈ ਹਰ ਵਕਟ ਅੰਗ ਸੰਗ ਜਾਣਦੇ ਹੈ ਮਹਾਰਾਜ ਦੀ ਭਗਤੀ ਮਿੱਠੀ ਪਿਆਰੀ ਲੱਗਾਈ ਹੈ ਅਨ ਦਿਨ ਭਗਤ ਕਰੇ ਦਿਨ ਰਾਤਿ ਰਾਤ ਨੂੰ ਭਗਤੀ ਕਰਦੇ ਹੈ ਅਤੇ ਦਿਨੋ ਰਾਤیں ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਉਹਨਾਂ ਨੂੰ ਘਰ ਹੀ ਮੈਂ ਬੈਰਾਗ ਘਰ ਗ੍ਰਸਥੀ ਚ ਰਹਿੰਦੇ ਹੀ ਵਿਰਾਗ ਹੈ ਘਰ-ਵਾਰ ਛੱਡ ਕੇ ਸਵਾ ਨਹੀਂ ਉਹ ਸਿਰਜ ਪਾਉਂਦੇ ਘਰ ਹੀ ਮੈਂ ਵਿਰਾਗ ਗ੍ਰਸਥੂ ਜ ਰਹਿੰਦੇ ਹੋਏ ਵਿਰਾਗ ਧਾਰੀ ਰੱਖਦੇ ਹਨ ਅਤੇ ਘਰ ਸత్సੰਗ ਦੇ ਵਿੱਚ ਹੀ ਵਿਰਾਗ ਚੜਿਆ ਹੈ ਕਾਰਨਤਾ ਕਰਨ ਦੇ ਅੰਦਰ ਹੀ ਦੇ ਆਰ ਕਰੇ ਆਸਟੰਬ ਰਾਗ ਦੇ ਸਹਿਤ ਰਹਿੰਦੇ ਹਨ ਭਗਤੀ ਰਾਤੇ ਸਦਾ ਮਨ ਨਿਰਮਲ ਜਿਹੜੇ ਮਹਾਰਾਜ ਦੀ ਭਗਤੀ ਜਿਹੜੇ ਸਦਾ ਉਹਨਾਂ ਦਾ ਮਨ ਸੁਧ ਹੈ ਹਰ ਜੀਉ ਵੇਖੈ ਸਦਾ ਨਾਲੇ ਐਸਾ ਸੁਧ ਪਵਿੱਤਰ ਮਾਨਾ ਜਿਵੇਂ ਸ਼ੀਸ਼ੇ ਦੇ ਮੂੰਹ ਵੇਖ ਲਈਦਾ ਕਿਉਂ ਵਾਹਿਗੁਰੂ ਜੀ ਨੂੰ ਸਦਾ ਆਪਣੇ ਹਿਰਦੇ ਦੇ ਨਾਲ ਵੇਖਦੇ ਹਨ ਐਸੀ ਸੁਪਾਈ ਇਹਨਾਂ ਦੇ ਹਿਰਦੇ ਦੀ ਨਾਨਕ ਸੇ ਭਗਤ ਹਰ ਕਹਿ ਦਰ ਸਾਚੀ ਸਤਿਗੁਰੂ ਜੀ ਕਹਿੰਦੇ ਨੋ ਹਰੀ ਦੇ ਭਗਤ ਸੱਚੇ ਦੇ ਦਰਚ ਸਫਲੇ ਹਨ ਸਚਾਈ ਵਾਲੇ ਹਨ ਦਰਗਾਹ ਵਿੱਚ ਦਰ ਗਿਆਨ ਚਿਤਸਤ ਹੋ ਕੇ ਅਨ ਦਿਨ ਨਾਮ ਸਮਾਲੇ ਜਿਹੜੇ ਰਾਤ ਦਿਨੇ ਮਾਰੋ ਦੇ ਨਾਮ ਨੂੰ ਸਵਾਲ ਦੇ ਯਾਦ ਕਰਦੇ ਹਨ ਮਨਮੁਖ ਭਗਤ ਕਰੇ ਬਿਨ ਸਤਿਗੁਰ ਬਿਨਾ ਸਤਿਗੁਰਾਂ ਦੇ ਉਪਦੇਸ਼ ਤੋਂ ਮਨੁੱਖ ਲੋਕ ਗਉਣਾ ਵਜਾਉਣਾ ਨਕਣਾ ਟਕਣਾ ਇਹ ਭਗਤੀ ਕਰਦੇ ਹਨ ਬਿਨ ਸਤਗੁਰ ਭਗਤ ਨਾ ਹੋਈ ਜਾਂ ਸਤਗੁਰ ਸਾਹਿਬ ਦੇ ਉਪਦੇਸ਼ ਕਮਾਏ ਤੋਂ ਬਗੈਰ ਸਾਂ ਇਸ ਭਗਤੀ ਦਾ ਕੋਈ ਜਾਣੇ ਪੇ ਉਸਾ ਮੇਰਾ ਪ੍ਰਵਾਤਉਂਦੇ ਹੋ ਭਗਤੀ ਹੋ ਨਹੀਂ ਸਕਦੀ ਰਾਮ へ ਭਾਈ ਹਉ ਮੈਂ ਮਾਇਆ ਰੂਗ ਵਿਆਪੇ ਜੇ ਕੋਈ ਭਗਤੀ ਕਰਦਾ ਵੀ ਹੈ ਤਾਂ ਹਉ ਮੈਂ ਉਹਨਾਂ ਚਿੰਬੜ ਆਉਂਦੀ ਹੈ ਮਾਇਆ ਦਾ ਰੋਗ ਅੰਦਰ ਹੀ ਵਿਆਪਿਆ ਹੋਇਆ ਹੈ ਹੰਕਾਰ ਮਾਇਆ ਕਰਕੇ ਰੋਗ ਅਗਿਆਨ ਆਦਕ ਵਿਆਪੇ ਲੱਗੇ ਹੋਏ ਹਨ ਮਰ ਜਨਮ ਹੈ ਦੁਖ ਹੋਈ ਇਸ ਕਰਕੇ ਹੋਮੈ ਕਰਕੇ ਮਾਇਆ ਦੇ ਮੋਹ ਕਰਕੇ ਅਗਿਆਨ ਦੇ ਰੋਗ ਕਰਕੇ ਜੰਮਦੇ ਮਰਦੇ ਰਹਿੰਦੇ ਐ ਉਹਨਾਂ ਨੂੰ ਜੰਮਣ ਮਰਦਾ ਦੁਖ ਹੀ ਹੁੰਦਾ ਹੈ اے ਭਾਈ ਮਰ ਜਨਮ ਹੈ ਦੁਖ ਹੋਈ ਦੂਜੇ ਭਾਏ ਪਰ ਜੀ ਮਰਦੇ ਜੰਮਦੇ ਆਇਰਖਾ ਦਾ ਅਖੈ ਦਾ ਖੈ ਦਾ ਖੀਨ ਦਾ ਦੁਖ ਹੁੰਦਾ ਰਿੰਦਾ ਹੈ ਤੁਜੈ ਭਾਏ ਪਰਜ ਵਿਗੂ ਮੈਜ ਭਾਉ ਨੇ ਪਰਜਾ ਸ੍ਰਿਸ਼ਟੀ ਬਗੋਈ ਪੁਲਾਈ ਦਤੀ ਹੈ ਪਰਮੇਸ਼ਰ ਤੋਂ ਬਿਨ ਗੁਰ ਤਤ ਨਾ ਜਾਣਿਆ ਸਗੋਂ ਤੋਂ ਬਗੈਰ ਤਤ ਸਿਧਾਂਤ ਨਹੀਂ ਕਿਸੇ ਨੇ ਜਾਣਿਆ ਪਰਮੇਸ਼ਰ ਵਾ ਭਗਤ ਵੀ ਹੂਣਾ ਸਭ ਜਗ ਭਰਮਿਆ ਹਲਤੀ ਤੋਂ ਰਹਤ ਹੈ ਜਿਹੜਾ ਪ੍ਰਖੋ ਸਾਰਾ ਜਗਤ ਭਰ ਹੁੰਦਾ ਹੀ ਫਿਰਦਾ ਰਹਿੰਦਾ ਵਿਚਰਦਾ ਰਹਿੰਦਾ ਹੈ ਅੰਤ ਗਿਆ ਪਿਸ਼ਤਾਨੇ ਸ਼ਾਂਤੀ ਨਹੀਂ ਉਹਨੂੰ ਕਿਤੋਂ ਵੀ ਆਉਂਦੀ ਨਿਸ਼ਚੈ ਨਹੀਂ ਉਹਨੂੰ ਕਿਤੋਂ ਵੀ ਆਉਂਦਾ ਅੰਧ ਪਰੋਂ ਪਛਾਤਾਬ ਕਰਕੇ ਹੀ ਜਾਂਦਾ ਹੈ ਸੰਸਾਰ ਤੋਂ ਕੋਟ ਮੱਧੀ ਕਿਨਹਿ ਪਛਾਣਿਆ ਕੁਰੂਣਾ ਦੇ ਵਿੱਚੋਂ ਕੋਈ ਕੋਈ ਹੈ ਕੋਟਨ ਮੈਂ ਨਾਨਕ ਜਿਸ ਕਿਸੇ ਨੇ ਪਛਾਣਨਾ ਕੀਤਾ ਹੈ ਹਰ ਨਾਮਾ ਸੱਜ ਸੂਈ ਸੱਜਾ ਹਰੀ ਦਾ ਨਾਮ ਉਹ ਸੋਈ ਸੱਚੇ ਦਾ ਰੂਪ ਹੋ ਗਿਆ ਜਿਹਨੂੰ ਪਛਾਣ ਲਿਆ ਹੈ ਨਾਨਕ ਨਾਮ ਮਿਲੇ ਵਡਿਆਈ ਸਰਗੁਣ ਜੀ ਕਹਿੰਦੇ ਨਾਮ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਦੀ ਵਡਿਆਈ ਮਿਲਦੀ ਹੈ ਦੂਜੇ ਭਾਏ ਬਾਤ ਖੂਈ ਗਾਇਜ ਭਾਵੇਂ ਨਾਲ ਉਹਦੀ ਜਿੱਤੀ ਭਾਈ ਖੋਲ ਹੀ ਗਵਾ ਲਈ ਹੈ ਭਗਤਾ ਕਹਿ ਘਰ ਕਾਰਜ ਸਾਚਾ ਭਗਤਾਂ ਦੇ ਘਰ ਸੰਗਤ ਦੇ ਵਿੱਚ ਤਾਂ ਕਾਰਜ ਸੱਚ ਸ੍ਰੂਪ ਦੇ ਗਿਆਨ ਦਾ ਮੋਖ ਦਾ ਕਾਰਜ ਹੈ ਅਧਿਕਾਰੀ ਸਿਮਨ ਕਰਦੇ ਐ ਮੁਕਤ ਹੁੰਦੇ ਹਨ ਹਰ ਗੁਣ ਸਦਾ बखਾਨੇ ਰਾਮ ਸੱਜਾ ਕਾਰਜ ਕੀ ਐ ਜੋ ਹਰੀ ਦੇ ਗੁਣਾਂ ਨੂੰ ਸਦਾ बखਾਨ ਕਰਦੇ ਰਾਮ へ ਭਾਈ ਇਹ ਸੱਚਾ ਕੰਮ ਕਰਦੇ ਆ ਨਾ ਕੱਚਾ ਨਹੀਂ ਵਿਸ਼ਿਆਂ ਵਾਸਤੇ ਨਹੀਂ ਕਰਦੇ ਭਗਤ ਖਜ਼ਾਨਾ ਆਪੇ ਦੀ ਆ ਭਗਤੀ ਦਾ ਖਜ਼ਾਨਾ ਉਹਨਾਂ ਨੂੰ ਸੱਚੇ ਪਾਤਸ਼ਾਹ ਆਪ ਹੀ ਬਖਸ਼ ਦਿੰਦਾ ਹੈ ਕਾਲ ਕੰਟਕ ਮਾਰ ਸਮਾਣੇ ਰਾਮ ਉਹਨਾਂ ਨੇ ਗੁਰੂ ਖਾਨ ਕਾਲ ਜਿਹੜਾ ਕੰਟਕ ਬਹਿਰੀ ਹੈ ਦੁਖਦਾਇਕ ਉਹਨੂੰ ਮਾਰ ਕੇ ਵਾਹਿਗੁਰੂ ਦੇ ਸਰੂਪ ਚ ਆਰਾਮ ਇਹ ਭਾਈ ਸਮਾ ਗੇ ਮਿਲ ਗਏ ਹਨ ਕਾਲ ਕੰਟਕ ਮਾਰ ਸਮਾਣੇ ਹਰ ਮਨ ਭਾਣੇ ਇਹ ਛੰਦ ਵੀ ਜਾਲਨ ਓਲਾਲਾ ਇਹਨੂੰ ਕਹਿੰਦੇ ਹਨ ਕਾਲ ਜਿਹੜਾ ਦੁਖਦਾਇਕ ਉਹਨੂੰ ਮਾਰ ਕਰਕੇ ਵਾਹਿਗੁਰੂ ਦੇ ਸੂਪ ਚ ਸਮਾ ਗਏ ਹਨ ਹਰ ਮਨ ਭਾਣ ਹਰੀ ਦੇ ਨੰਨ ਚ ਭਾਉਂਦੇ ਆ ਹਰੀ ਦੇ ਭਾਣੇ ਨੂੰ ਮਨ ਚ ਮੰਨਦੇ ਹਨ ਨਾਮ ਨਿਧਾਨ ਸੱਚ ਪਾਇਆ ਉਹਨਾਂ ਨਾਮ ਦਾ ਖਜ਼ਾਨਾ ਸੱਚੇ ਦਾ ਪਾ ਲਿਆ ਹੈ ਸਦਾ ਇਕਟ ਕਦੇ ਨਾ ਨਿਖਟੈ ਨਾਰਾ ਦਾ ਨਾਮ ਤਨ ਸਦਾ ਮੁਕਣ ਤੋਂ ਰਹਿ ਤਾ ਕਦੇ ਮੁਕਦਾ ਨਹੀਂ ਹੈ ਹਰ ਦੀ ਆ ਸਹਿਜ ਸੁਭਾਅ ਆ ਹਰੀਨ ਬਖਸ਼ ਦੇਤੀ ਹੈ ਸੁਦੇ ਸਿਧ ਸਭਾਵ ਕੀ ਦਾਤ ਕਰੀ ਜਾਓ ਵਰਤਾਈ ਜਾਓ ਹਰ ਜਨ ਉੱਚੇ ਸਦ ਹੀ ਉੱਚੇ ਖਰੀ ਦੇ ਮਹਾਰਾਜ ਦੇ ਪਿਆਰੇ ਜਨ ਉੱਚੇ ਹੈ ਜਿਤਨੇ ਦੇਵਤੇ ਹੈ ਗਾਇਤ ਦੇਵਤੇ ਹਨ ਰਿषि ਹਨ 무ਨੀ ਹਨ ਪੀਰ ਪਕੰਬਰ ਸਭ ਨਾਲ ਤੋਂ ਉੱਚੇ ਹਨ ਸਲਾਵਾਤ ਤੋਂ ਉੱਚੇ ਹਨ ਤਨਾ ਗੁਣਾ ਉਤীত ਹੋਣੇ ਤੇ ਸਾਰੇ ਬਾਕੀ ਦੇ ਤਨਾ ਗੁਣਾ ਦੇ ਅੰਦਰ ਹਨ ਗੁਰ ਕੈ ਸਬਦ ਸੁਹਾਇ ਜਿਨ੍ਹਾਂ ਦਾ ਮਨ ਗੁਰਾਂ ਦੇ ਸ਼ਬਦ ਕਰਕੇ ਸੋਹਣੀਕ ਹੋਇਆ ਹੈ ਨਿਕ ਆਪੇ ਬਖਸ਼ ਮਿਲਾਏ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਆਪ ਹੀ ਉਹਨਾਂ ਦੇ ਔਗਣਾਂ ਨੂੰ ਬਖਸ਼ ਕੇ ਸਤਿਗੁਰਾਂ ਦੁਆਰਾ ਬਖਸ਼ ਕੇ ਨਾਮ ਦੀ ਦਾਤ ਆਪ ਦੇ ਨਾਲ ਮੇਲ ਲਿਆ ਜੁਗ ਜੁਗ ਸੋਭਾ ਪਾਇ ਉਹ ਸਾਰਿਆਂ ਯੁਗਾਂ ਵਿੱਚ ਜਿਹੋ ਜੁਗਾਂ ਤੇ ਯੁਗਾਂ ਤੇ ਯੁਗਾਂ ਤੇ ਉਹਨਾਂ ਸੋਭਾ ਨੂੰ ਪਾਉਣਾ ਕੀਤਾ ਯੁਗ ਚੋਂ ਸਾਧਨਾ ਦੇ ਯੁਗ ਸੰਯੁਗਤ ਹੋ ਕੇ ਯੁਗ ਜੀਵ ਇਸ ਦੀ ਏਕਤਾ ਕਰਕੇ ਸੋਭਾ ਜੈਸਾ ਸਾ ਤੇ ਸਾਦਿਸ਼ਤਨਾ ਸਰੂਪੋ ਜਿੰਜਾ ਤੋਂ ਤੁਸੀਂ ਜਿਹੇ ਸੋਭਾ ਨੂੰ ਪਾਇਆ ਹੈ